ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ saakhi gurunanakdevji ਨੇ kaljug ਨਾਲ ਕੀ ਵਾਰਤਾਲਾਪ ਕੀਤੀ ਤੇ kaljug ਵਿੱਚ ਕਿੰਨਾ naam ਜਪਣ ਨਾਲ ਪਾਰ ਉਤਾਰਾ ਹੁੰਦਾ ਏ, ਗਤੀ ਹੁੰਦੀ ਹੈ। ਸਾਧ ਸੰਗਤ ਜੀ, gurunanakdevji ਦੇ ਚਰਨਾਂ ਦੇ ਵਿੱਚ ਝੁਕ ਕੇ ਨਮਸਕਾਰ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਧੰਨ ਮੇਰਾ ਬਾਬਾ ਨਾਨਕ, ਉਹਨਾਂ ਵਰਗਾ ਕੋਈ ਵੀ ਨਹੀਂ। gurunanakdevji ਤੇ ਭਾਈ ਮਰਦਾਨਾ ਜੀ ਤੁਰੇ ਜਾਂਦੇ ਆ, ਜੰਗਲ ਬੀਏਬਾਨ ਔਕੜਾਂ ਭਰੇ ਰਸਤਿਆਂ ਵਿੱਚ ਦੀ ਲੰਘਦੇ ਹੋਏ ਸਦਾ ਹੀ ਸਦਾ ਹੀ ਤੁਰੇ ਜਾਂਦੇ ਆ। ਰਸਤੇ ਦੇ ਵਿੱਚ ਤੁਰਦਿਆਂ ਤੁਰਦਿਆਂ kaljug ਜੋ ਕਿ ਬਹੁਤ ਹੀ ਭਿਆਨਕ ਅਵਸਥਾ ਦੇ ਵਿੱਚ ਬੜੇ ਹੀ ਜ਼ੋਰ ਨਾਲ ਹਨੇਰੀ ਵਗਾਉਂਦਾ ਏ, ਧੂੜ ਧੂੰਆਂ ਸਭ ਚਾਰ ਚੁਫੇਰੇ ਖਿਲਾਰ ਦਿੰਦਾ ਹੈ। ਭਾਈ ਮਰਦਾਨਾ ਜੀ ਡਰ ਗਏ। gurunanakdevji ਨੂੰ ਕਿਹਾ, ਮਹਾਰਾਜ, ਇਹੋ ਜਿਹੀ ਹਨੇਰੀ ਮੈਂ ਅੱਜ ਤੱਕ ਆਪਣੀ ਜ਼ਿੰਦਗੀ ਵਿੱਚ ਨਹੀਂ ਵੇਖੀ। ਗੁਰੂ ਨਾਨਕ ਨੇ ਕਿਹਾ, ਮਰਦਾਨਿਆ, ਰੱਬ ਦਾ ਨਾਂ ਲੈ। ਬਹੁਤ ਹੀ ਜ਼ੋਰਦਾਰ ਹਨੇਰੀ, ਕੁਝ ਦਿਸੇ ਨਾ। ਤੇ ਭਾਈ ਮਰਦਾਨਾ ਜੀ ਫੇਰ ਕਹਿੰਦੇ ਆ, ਬਾਬਾ, ਹਜੇ ਤਾਂ ਉਮਰ ਵੀ ਕੋਈ ਨਹੀਂ, ਇਹ ਕਿਹੜੀ ਮੁਸੀਬਤ ਵਿੱਚ ਪੈ ਗਿਆ, ਇਹ ਕਿਹੋ ਜਿਹਾ ਝੱਖੜ ਤੂਫਾਨ ਆਇਆ ਏ, ਆਪਾਂ ਨਹੀਂ ਬਚਦੇ ਹੁਣ। ਤਾਂ ਬਾਬੇ ਨਾਨਕ ਨੇ ਕਿਹਾ, ਮਰਦਾਨਿਆ, ਰੱਬ ਦਾ ਨਾਂ ਲੈ। gurunanakdevji ਨੇ ਬਾਣੀ ਗਾਈ, ਮਰਦਾਨੇ ਨੇ ਰਬਾਬ ਛੇੜੀ, ਪਰ ਮਰਦਾਨਾ ਡਰ ਬਹੁਤ ਰਿਹਾ ਸੀ। ਡਰਦਾ ਵੀ ਸੀ, ਪਰ ਅੰਦਰ ਵਿਸ਼ਵਾਸ ਸੀ ਵੀ ਕਿ ਮੇਰੇ ਨਾਲ ਮੇਰਾ ਬਾਬਾ ਨਾਨਕ ਏ, ਕੁਝ ਨਹੀਂ ਹੋਵੇਗਾ। ਡਰਨਾ ਸੁਭਾਵਿਕ ਗੱਲ ਹੈ। ਕਹਿੰਦੇ ਜਦੋਂ ਉਸ kaljug ਨੇ ਬਹੁਤ ਕੁਝ ਆਪਦੀਆਂ ਕਰਾਮਾਤਾਂ ਵਿਖਾ ਦਿੱਤੀਆਂ, ਕੁਝ ਹਾਸਲ ਨਾ ਹੋਇਆ, ਨਿਮਾਣਾ ਹੋ ਕੇ, ਨੀਵਾਂ ਹੋ ਕੇ, ਜਿਹੜਾ ਧੁਰ ਆਕਾਸ਼ ਤੱਕ ਲੰਮਾ ਸੀ, ਨੀਵਾਂ ਹੋਇਆ, ਬਾਬੇ ਨਾਨਕ ਅੱਗੇ ਆਇਆ ਤੇ ਆ ਕੇ ਬਾਬੇ ਨੂੰ ਲਾਲਚ ਵਿੱਚ ਫਸਾਉਣ ਦੀ ਸਾਜ਼ਿਸ਼ ਕੀਤੀ। ਕਿਹਾ, ਬਾਬਾ, ਮੈਂ ਤੈਨੂੰ ਬੜੇ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ, ਹੀਰੇ ਮੋਤੀ, ਸੁੰਦਰ ਇਸਤਰੀਆਂ, ਇਸ ਧਰਤੀ ਤੇ ਰਾਜ ਭਾਗ ਸਭ ਕੁਝ ਦੇ ਦਿੰਨਾ, ਸਭ ਕੁਝ ਲੈ ਲਵੋ, ਮੇਰਾ ਵੀ ਪਾਰ ਉਤਾਰਾ ਕਰ ਦਵੋ। ਬਾਬੇ ਨਾਨਕ ਨੇ ਕਿਹਾ, kaljug, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਇਹਨਾਂ ਚੀਜ਼ਾਂ ਵਿੱਚ ਪੈ ਕੇ ਮੈਂ ਆਪਣੇ guru ਤੋਂ ਬਹੁਤ ਦੂਰ ਹੋ ਜਾਵਾਂਗਾ। ਨਾ ਮੈਨੂੰ ਰਾਜ ਚਾਹੀਦਾ ਏ ਧਰਤੀ ਦੇ ਉੱਤੇ, ਨਾ ਸੁੰਦਰ ਇਸਤਰੀਆਂ, ਨਾ ਹੀਰੇ, ਨਾ ਮੋਤੀ, ਮੈਨੂੰ ਕੁਝ ਵੀ ਨਹੀਂ ਚਾਹੀਦਾ, ਕਿਉਂਕਿ ਮੈਨੂੰ ਇੱਕ ਰੱਬ ਹੀ ਚਾਹੀਦਾ ਏ ਜਿਹਦਾ ਮੈਂ ਨਾਂ ਲੈ ਕੇ ਸੰਗਤ ਨੂੰ ਤਾਰਨਾ ਹੈ। ਜੇ ਮੈਂ ਇਹ ਸਭ ਦੇ ਵਿੱਚ ਫਸ ਗਿਆ ਤਾਂ ਮੈਂ ਆਪਣੇ ਮੁਰਸ਼ਿਦ ਤੋਂ ਬਹੁਤ ਦੂਰ ਹੋ ਜਾਵਾਂਗਾ। kaljug ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ। ਜਦੋਂ ਕਿਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਲਾਲਚ ਵਸ ਨਾ ਹੋਏ ਤਾਂ kaljug ਨੇ ਗੋਡੇ ਟੇਕ ਕੇ ਕਿਹਾ, ਸਤਿਗੁਰ, ਜਿਵੇਂ ਤੁਹਾਡੀ ਡਿਊਟੀ ਏ ਲੱਗੀ, ਇਵੇਂ ਮੇਰੀ ਵੀ ਡਿਊਟੀ ਲੱਗੀ ਏ ਸੰਤਾਂ ਮਹਾਂਪੁਰਖਾਂ ਨੂੰ ਪਰਖਣ ਦੀ। ਮੈਂ ਵੀ ਪਹਿਲਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਲਾਲਚ ਦਿੰਨਾ ਤੇ ਆਪਣੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਆਪਣੇ guru ਦਾ ਪੱਕਾ ਹੈ ਵੀ ਹੈ ਕਿ ਨਹੀਂ, ਕਿ ਐਵੇਂ ਹੀ ਸੰਤ ਬਣਿਆ ਫਿਰਦਾ ਹੈ। ਤਾਂ ਜਦੋਂ kaljug ਨੇ ਇਹ ਕਿਹਾ ਤਾਂ ਗੁਰੂ ਨਾਨਕ ਨੇ ਕਿਹਾ, ਸੱਚ ਹੈ, ਤੂੰ ਵੀ ਆਪਣੇ guru ਦਾ ਭੇਜਿਆ ਆਇਆ ਏ, ਮੈਂ ਵੀ ਆਪਣੇ guru ਦਾ ਭੇਜਿਆ ਆਇਆ। ਤਾਂ kaljug ਨੇ ਕਿਹਾ, ਮਹਾਰਾਜ, ਮੈਨੂੰ ਵੀ ਇਹਦੇ ਤੋਂ ਛੁਟਕਾਰਾ ਦਿਵਾਵੋ, ਮੈਨੂੰ ਗਤੀ ਦੇਵੋ। ਤਾਂ ਗੁਰੂ ਨਾਨਕ ਨੇ ਕਿਹਾ, ਮੈਂ ਕੌਣ ਹੁੰਨਾ ਤੈਨੂੰ ਗਤੀ ਦੇਣ ਵਾਲਾ? ਤੇਰੀ ਗਤੀ ਨਾਮ ਜਪਣ ਨਾਲ ਹੀ ਹੋਵੇਗੀ, ਹੋਰ ਕਿਸੇ ਤਰ੍ਹਾਂ ਨਹੀਂ ਹੋਣੀ, ਤੈਨੂੰ ਵੀ ਨਾਮ ਹੀ ਜਪਣਾ ਪੈਣਾ ਹੈ। ਤਾਂ ਗੁਰੂ ਨਾਨਕ ਦੇਵ ਜੀ ਨੇ kaljug ਵਿੱਚ ਕਿੰਨਾ ਸਮਾਂ ਨਾਮ ਜਪਣ ਲਈ ਕਿਹਾ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਿਹੜਾ kaljug ਦੇ ਵਿੱਚ 2.5 ਮਿੰਟ ਵੀ ਪਾਠ ਕਰ ਲਵੇਗਾ, guru ਦੇ ਨਾਲ ਜੁੜ ਜਾਵੇਗਾ, ਸੱਚਮੁੱਚ ਉਹਦਾ ਪਾਰ ਉਤਾਰਾ ਹੋ ਜਾਵੇਗਾ, ਦੁੱਖਾਂ ਤੋਂ ਉਹਦਾ ਛੁਟਕਾਰਾ ਹੋ ਜਾਵੇਗਾ, ਖੁਸ਼ੀਆਂ ਮਿਲਣਗੀਆਂ। kaljug ਨੂੰ ਵੀ guru ਨੇ ਕਿਹਾ ਸੀ, ਨਾਮ ਜਪ ਤੇ ਤੇਰਾ ਪਾਰ ਉਤਾਰਾ ਹੈ। ਇਸੇ ਤਰ੍ਹਾਂ ਕਹਿੰਦੇ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਦੁਆਪਰ ਵਿੱਚ, ਸਤਯੁਗ ਵਿੱਚ ਟਾਈਮ ਸੀ ਇੰਨਾ ਚਿਰ ਨਾਮ ਜਪਣਾ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ kaljug ਦੇ ਵਿੱਚ ਜਿਹੜਾ 1 ਸੈਕਿੰਡ ਪਲਕ ਝਮਕਾਉਣ ਤੇ ਜਿੰਨਾ ਸਮਾਂ ਲੱਗਦਾ ਏ, ਉਸ ਸਮੇਂ ਜਿੰਨਾ ਹੀ ਵਾਹਿਗੁਰੂ ਦਾ ਨਾਮ ਜਪ ਲਵੇਗਾ kaljug ਵਿੱਚ, ਤੇ ਸੱਚਮੁੱਚ ਉਹਦੀ ਗਤੀ ਹੋ ਜਾਵੇਗੀ। ਸਾਧ ਸੰਗਤ, ਇਹ ਨਹੀਂ ਕਿ ਗੁਰੂਆਂ ਨੇ ਕਿਹਾ 2.5 ਮਿੰਟ 1 ਸੈਕਿੰਡ ਨਾਮ ਜਪ ਲਓ ਤੇ ਬਾਕੀ ਟਾਈਮ ਈਰਖਾ, ਦਵੈਤ, ਗੰਦ ਮੰਦ ਇਹ ਸਭ ਕਰੀ ਜਾਓ। ਨਹੀਂ, ਨਾਮ ਤਾਂ ਜਿੰਨਾ ਵੀ ਹੋ ਸਕੇ ਓਨਾ ਹੀ ਜਪਣਾ ਚਾਹੀਦਾ ਹੈ, ਪਰ ਆਪਣੇ ਗੁਰੂਆਂ ਨੇ ਕਿਹਾ ਹੈ ਜੇ ਇੰਨਾ ਵੀ ਸੱਚੇ ਦਿਲੋਂ ਜਪ ਲਵੋਗੇ, 2.5 ਮਿੰਟ ਐਂਡ ਤੇ ਕਿਹਾ ਇੱਕ ਸੈਕਿੰਡ ਵੀ, ਤਾਂ ਸੱਚਮੁੱਚ ਉਹਦਾ ਪਾਰ ਉਤਾਰਾ ਹੈ ਜਿਹੜਾ ਧੁਰ ਅੰਦਰੋਂ ਨਾਮ ਜਪੇਗਾ। ਇਹ ਸਭ ਕੁਝ ਸਾਧ ਸੰਗਤ ਜੀ ਸਾਖੀਆਂ ਦੇ ਵਿੱਚ, ਇਤਿਹਾਸ ਵਿੱਚ ਲਿਖਿਆ ਹੋਇਆ ਹੈ, ਕੋਈ ਆਪਣੇ ਕੋਲੋਂ ਨਹੀਂ ਕਿਹਾ ਗਿਆ। ਇਸੇ ਤਰ੍ਹਾਂ kaljug ਨੂੰ ਵੀ guru ਨੇ ਨਾਮ ਜਪਣ ਲਈ ਕਿਹਾ ਤੇ ਆਪਾਂ ਸਾਧ ਸੰਗਤ ਸਭ ਨੇ ਨਾਮ ਜਪਣਾ ਹੈ। ਇਸੇ ਤਰ੍ਹਾਂ kaljug ਨੇ ਵੀ guru ਨੂੰ ਨਮਸਕਾਰ ਕੀਤੀ, ਝੁਕਿਆ, ਮੱਥਾ ਟੇਕਿਆ, ਤਾਂ ਬਾਬੇ ਨੇ ਕਿਹਾ ਨਾਮ ਜਪ, ਤੇਰਾ ਵੀ ਪਾਰ ਉਤਾਰਾ ਹੈ। ਸਾਧ ਸੰਗਤ, ਨਾਮ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਸ਼ਕਤੀ ਹੈ। ਜਿਹਨੇ ਇਸ kaljug ਤੋਂ ਆਪਣਾ ਖਹਿੜਾ ਛਡਾਉਣਾ ਹੈ, ਉਹਨੂੰ ਨਾਮ ਤਾਂ ਜਪਣਾ ਹੀ ਪੈਣਾ ਹੈ। kaljug ਦੀ ਉਮਰ ਕਹਿੰਦੇ ਬਹੁਤ ਹਜ਼ਾਰ ਵਰ੍ਹੇ ਲੰਮੀ ਹੈ, ਹਜੇ ਤਾਂ ਕੁਝ ਵੀ ਨਹੀਂ। ਇਹ kaljug ਦਾ ਬੜਾ ਭਿਆਨਕ ਰੂਪ ਆਉਣਾ ਹੈ, ਪਰ ਉਹੀ ਬਚੇਗਾ ਜੋ ਵਾਹਿਗੁਰੂ ਸਿਮਰੇਗਾ। ਸਾਧ ਸੰਗਤ, ਆਪਾਂ ਕਈ ਕਈ ਘੰਟੇ ਫੋਨ ਤੇ ਬਿਤਾ ਦਿੰਨੇ ਆ ਤੇ ਕਹਿ ਦਿੰਨੇ ਸਾਡੇ ਕੋਲ ਸਮਾਂ ਹੀ ਨਹੀਂ, ਤੇ ਉਹ ਫੋਨ ਲਈ ਸਮਾਂ ਕਿਵੇਂ ਕੱਢਦੇ ਹੋ? ਉਹਦੇ ਵਿੱਚੋਂ ਕੁਝ ਟਾਈਮ guru ਲਈ ਵੀ ਕੱਢੋ, ਨਾਮ ਜਪੋ। ਜੇ ਇਹ ਸੰਸਾਰ ਤੋਂ ਪਾਰ ਉਤਾਰਾ ਕਰਾਉਣਾ ਹੈ, ਦੁੱਖਾਂ ਕਲੇਸ਼ਾਂ ਤੋਂ ਆਪਦਾ ਛੁਟਕਾਰਾ ਦਿਵਾਉਣਾ ਹੈ। kaljug ਦਾ ਜ਼ੋਰ ਬਹੁਤ ਸਿਖਰਾਂ ਤੇ ਹੈ। ਆਪ ਵੀ ਨਾਮ ਜਪੋ, ਆਪਣੇ ਬੱਚਿਆਂ ਨੂੰ ਵੀ ਜਪਾਓ। ਸੋ ਸਾਧ ਸੰਗਤ, ਇਹ saakhi ਸੁਣਾਉਂਦਿਆਂ ਕੋਈ ਗਲਤੀ ਹੋਈ ਤਾਂ ਭੁੱਲ ਚੁੱਕ ਮਾਫ ਕਰਨਾ। ਅੰਮ੍ਰਿਤ ਵੇਲੇ ਉੱਠੋ, guru ਵਾਲੇ ਬਣੋ, ਨਾਮ ਜਪੋ, ਸਿੰਘ ਸਜੋ, ਸੱਚ ਬੋਲੋ, ਝੂਠ ਨਾ ਬੋਲੋ, ਈਰਖਾ ਨਾ ਕਰੋ, ਨਫ਼ਰਤ ਨਾ ਕਰੋ, ਪਿਆਰ ਨਾਲ ਰਹੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।